ਸਰੀ ਦੇ ਵਿੱਚ ਬੀਤੇ ਸ਼ਨੀਚਰਵਾਰ ਅਤੇ ਐਤਵਾਰ ਦੀ ਦਰਮਿਆਨੀ ਰਾਤ ਤੋਂ ਲਗਾਤਾਰ ਗੋਲੀਆਂ, ਧਮਕੀਆਂ ਦਾ ਦੌਰ ਜਾਰੀ ਹੈ। ਫਿਰ ਉਹਨਾਂ ਦੀਆਂ ਜ਼ਿੰਮੇਵਾਰੀਆਂ ਲਈਆਂ ਜਾਂਦੀਆਂ ਨੇ ਅਤੇ ਇਸੇ ਵਿਚਕਾਰ ਕੱਲ੍ਹ ਦੁਪਹਿਰ ਸਰੀ ਦੇ ਫਲੀਟਵੁੱਡ ਇਲਾਕੇ 'ਚ ਇੱਕ ਲੇਬਰ ਸਪਲਾਈ ਕਰਨ ਵਾਲੇ ਕਾਰੋਬਾਰੀ ਦੇ ਦਫ਼ਤਰ ਦੇ ਵਿੱਚ ਜਾ ਕੇ ਗੋਲੀਆਂ ਮਾਰ ਦਿੱਤੀਆਂ ਸੀ ਅਤੇ ਉਸ ਦੀ ਮੌਤ ਹੋ ਗਈ ਸੀ ਅਤੇ ਮ੍ਰਿਤਕ ਐਬਸਫੋਰਡ ਦਾ ਰਹਿਣ ਵਾਲਾ ਸਤਵਿੰਦਰ ਸ਼ਰਮਾ ਸੀ ਅਤੇ ਹੁਣ ਉਸ ਦੇ ਕਤਲ ਦੀ ਜ਼ਿੰਮੇਵਾਰੀ ਜੀਵਨ ਫੌਜੀ ਨੇ ਚੁੱਕ ਲਈ ਹੈ। ਉਹਨੇ ਇਹ ਜ਼ਿੰਮੇਵਾਰੀ ਕਬੂਲਦਿਆਂ ਕਿਹਾ ਹੈ ਕਿ ਇਸ ਮਾਮਲੇ 'ਚ ਜੇ ਕੋਈ ਕਹੇ ਕਿ ਫਿਰੌਤੀ ਦਾ ਮਾਮਲਾ ਹੈ, ਬਿਲਕੁਲ ਕੋਈ ਫਿਰੌਤੀ ਦਾ ਚੱਕਰ ਨਹੀਂ ਹੈ, ਪਰ ਫਿਰ ਉਸ ਦਾ ਕਤਲ ਕਿਉਂ ਕੀਤਾ ਗਿਆ, ਇਹ ਵੱਡਾ ਸਵਾਲ ਹੈ। ਜੀਵਨ ਫੌਜੀ ਨੇ ਦਾਅਵਾ ਕੀਤਾ ਕਿ ਸਤਵਿੰਦਰ ਸ਼ਰਮਾ ਦਰਅਸਲ ਦੇ ਵਿੱਚ ਪੰਜਾਬ ਤੋਂ ਕੈਨੇਡਾ ਆਏ ਬੱਚੇ ਬੱਚੀਆਂ ਦਾ ਸ਼ੋਸ਼ਣ ਕਰ ਰਿਹਾ ਸੀ ਤੇ ਉਹਨੂੰ ਬੜੀਆਂ ਸ਼ਿਕਾਇਤਾਂ ਮਿਲ ਰਹੀਆਂ ਸੀ ਤੇ ਇਸ ਵਾਸਤੇ ਉਹਨੂੰ ਅਜਿਹਾ ਨਾ ਕਰਨ ਦੀ ਚੇਤਾਵਨੀ ਵੀ ਦਿੱਤੀ ਗਈ ਸੀ, ਪਰ ਉਹਨੇ ਇਹ ਕੰਮ ਜਾਰੀ ਰੱਖਿਆ, ਉਹ ਨਹੀਂ ਮੰਨਿਆ, ਜਿਸ ਕਾਰਨ ਉਸ ਨੂੰ ਜੀਵਨ ਫੌਜੀ ਗਰੁੱਪ ਦੇ ਵੱਲੋਂ ਮਾਰ ਦਿੱਤਾ ਗਿਆ। ਤੁਹਾਨੂੰ ਯਾਦ ਹੋਣਾ ਹੈ ਕਿ ਸਰੀ ਦੇ ਇੱਕ ਹੋਰ ਕਾਰੋਬਾਰੀ ਦੇ ਘਰ ਦੇ ਉੱਤੇ ਵੀ ਗੋਲੀਆਂ ਚੱਲੀਆਂ ਨੇ ਤੇ ਉਹਦੀ ਜ਼ਿੰਮੇਵਾਰੀ ਵੀ ਜੀਵਨ ਫੌਜੀ ਨੇ ਲਈ ਹੈ। ਦੋ ਵਾਰ ਗੋਲੀ ਪਿਛਲੇ ਮਹੀਨੇ ਵਿੱਚ ਚੱਲ ਚੁੱਕੀ ਹੈ, ਜਿਸ ਤੇ ਘਰ ਦੇ ਬਾਹਰ ਪੁਲਿਸ ਦਾ ਕੈਮਰਾ ਵੀ ਲੱਗਿਆ ਹੋਇਆ ਸੀ। ਦੱਸਣਾ ਬਣਦਾ ਕਿ ਇਹਦੇ ਤੋਂ ਪਹਿਲਾਂ ਸਰੀ ਦੇ ਲక్ష్ਮੀ ਨਾਰਾਇਣ ਮੰਦਿਰ ਦੇ ਪ੍ਰਧਾਨ ਅਤੇ ਉਸ ਦੇ ਪੁੱਤਰ ਦੇ ਘਰ ਤੇ ਵੀ ਗੋਲੀਆਂ ਚੱਲੀਆਂ ਸੀ। ਫਿਰ ਬੀਤੇ ਦਿਨੀ ਉਹਨਾਂ ਦੇ banquet hall, reflection banquet hall ਅਤੇ ਇੰਸ਼ੋਰੈਂਸ ਦੇ ਦਫ਼ਤਰ ਤੇ ਵੀ ਗੋਲੀਆਂ ਚਲਾ ਦਿੱਤੀਆਂ ਗਈਆਂ ਸੀ ਅਤੇ ਬੀਤੇ ਦਿਨੀ ਸੋਸ਼ਲ ਮੀਡੀਆ ਦੇ ਰਾਹੀਂ ਉਹਦੀ ਜ਼ਿੰਮੇਵਾਰੀ ਗੋਲਡੀ ਢਿੱਲੋਂ ਨਾਮ ਦੇ ਵਿਅਕਤੀ ਨੇ ਲੈ ਲਈ ਸੀ ਅਤੇ ਨਾਲ ਚੇਤਾਵਨੀ ਵੀ ਦਿੱਤੀ ਸੀ ਕਿ ਉਹਦੇ ਤੋਂ ਅਤੇ ਉਹਦੇ ਕਾਰੋਬਾਰਾਂ ਤੋਂ ਦੂਰੀ ਬਣਾ ਕੇ ਰੱਖੀ ਜਾਵੇ, ਨਹੀਂ ਤਾਂ ਕਿਸੇ ਬੇਕਸੂਰ ਦਾ ਵੀ ਨੁਕਸਾਨ ਹੋ ਸਕਦਾ ਹੈ। ਅਤੇ ਨਾਲ ਇਹ ਵੀ ਆਖਿਆ ਸੀ ਕਿ ਕੁਝ ਹੋਰ ਲੋਕ ਮੰਦਰ ਅਤੇ ਗੁਰਦੁਆਰਿਆਂ ਦੀ ਆੜ ਦੇ ਵਿੱਚ ਜੋ ਆਪਣੇ ਆਪ ਨੂੰ ਭੱਦਰ ਪੁਰਸ਼ ਬਣਾ ਕੇ ਪੇਸ਼ ਕਰ ਰਹੇ ਨੇ, ਅਸੀਂ ਆਉਣ ਵਾਲੇ ਸਮੇਂ ਵਿੱਚ ਉਹਨਾਂ ਦਾ ਵੀ ਪਰਦਾ ਫਾਸ਼ ਕਰਾਂਗੇ, ਨਹੀਂ ਤਾਂ ਉਹ ਸੁਧਰ ਜਾਣ। ਸਰੀ ਅਤੇ ਇਸ ਇਲਾਕੇ ਦੇ ਲੋਕ ਇਸ ਵਕਤ ਚਿੰਤਾ ਵਿੱਚ ਨੇ। ਪੁਲਿਸ ਨੂੰ ਸ਼ਿਕਾਇਤਾਂ ਕੀਤੇ ਜਾਣ ਦੇ ਬਾਵਜੂਦ ਵੀ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਪੁਲਿਸ ਦੀ ਉਦਾਸੀਨਤਾ ਤੋਂ ਇਸ ਵਕਤ ਚਿੰਤਾ ਦੇ ਵਿੱਚ ਹੈ। ਭਾਈਚਾਰੇ ਦੇ ਵਿੱਚ ਸੋਗ ਦੀ ਲਹਿਰ ਹੈ ਅਤੇ ਨਾਲ ਚਿੰਤਾ ਦਾ ਵਿਸ਼ਾ ਵੀ ਹੈ ਕਿ ਲਗਭਗ ਬੀਤੇ ਇੱਕ ਹਫ਼ਤੇ ਤੋਂ ਲਗਾਤਾਰ ਧਮਕੀਆਂ, ਫਿਰੌਤੀਆਂ ਅਤੇ ਕਤਲੋਗਾਰਤ ਚੱਲ ਰਹੀ ਹੈ। ਇਹ ਕਦੋਂ ਥੰਮੇਗੀ ਤੇ ਇਸ ਨੂੰ ਥੰਮਣ ਵਾਸਤੇ ਹੋਰ ਕਿਹੜੇ ਯਤਨ ਕਰਨੇ ਪੈਣਗੇ?